ਬਾਈ, ਜਿਹੜੇ ਤੁਹਾਡੇ ਦੋਸਤਾਂ ਨੂੰ ਸਿਆਲ 'ਚ ਮਾੜੀ ਮਾੜੀ ਖੰਘ ਜੀ ਰਹਿੰਦੀ ਆ, ਆਹ ਵੀਡੀਓ ਉਹਨਾਂ ਨੂੰ ਸੈਂਡ ਕਰ ਦਿਓ, ਉਹਨਾਂ ਦੀ ਖੰਘ ਦਾ ਹੱਲ ਦਿਨਾਂ 'ਚ ਹੀ ਹੋਊਗਾ। ਆਹ ਬਸ ਇੱਕ ਦੇਸੀ ਜੜੀ ਬੂਟੀਆਂ ਦੇ ਵਿੱਚ ਕਸ਼ਮੀਰੀ ਸ਼ਹਿਦ ਤੋਂ ਰਲਾ ਕੇ ਇੱਕ ਦਵਾਈ ਬਣਾਈ ਹੋਈ ਹੈਗੀ। ਇਹਦੀ ਇੱਕ ਉਂਗਲ ਲਪੇਟ ਕੇ ਸਵੇਰੇ ਖਾਣੀ ਆ, ਸਾਰਾ ਦਿਨ ਖੰਘ ਨਹੀਂ ਹੋਣੀ ਜੀ।
ਬਿਲਕੁਲ ਜੀ।
ਇਸ ਤੋਂ ਇਲਾਵਾ ਬਾਈ, ਪਰਫਿਊਮ ਇਤਰ ਫੈਂਸੀ ਦੇਖੋ, ਗਿਫਟਡ ਆਈਟਮਾਂ, ਇਹ ਵੀ ਤੁਸੀਂ ਘਰੇ ਬੈਠੇ ਆਨਲਾਈਨ ਮੰਗਵਾ ਸਕਦੇ ਹੋ। ਜਿਵੇਂ ਆਹ ਸੀਸੀ ਆ ਗਈ ਇੱਕ, ਕਿੰਨੇ ਰੁਪਏ ਦੀ ਹੈ ਜੀ?
ਸਿਰਫ ਤਿੰਨ ਸੌ ਰੁਪਏ ਦੀ।
ਜੇ ਕਿਸੇ ਨੇ ਤਿੰਨ ਲੈਣੀਆਂ ਹੁਣ?
ਫਿਰ ਇਹ ਸਿਰਫ ਅੱਠ ਸੌ ਰੁਪਏ।
ਆ ਆ ਗਿਆ ਸਪੈਸ਼ਲ ਡਰਾਈ ਫਰੂਟ ਵਾਲਾ ਮੁਰੱਬਾ ਸ਼ਹਿਦ ਦੇ ਵਿੱਚ। ਚੈੱਕ ਕਰੋ ਬਾਈ, ਸਿਆਲਾਂ 'ਚ ਠੰਡ ਵੀ ਨਹੀਂ ਕੋਲੇ ਲੱਗਣੀ ਹੈਗੀ। ਸੋ ਇਹ ਕਿਸੇ ਨੇ ਸਾਰੀਆਂ ਚੀਜ਼ਾਂ ਮੰਗਵਾਉਣੀਆਂ ਨੇ ਘਰੇ ਬੈਠੇ ਨੇ, ਜਿਹੜੇ ਸਕਰੀਨ ਤੇ ਨੰਬਰ ਚੱਲਦੇ ਨੇ ਇਹਨਾਂ ਤੇ ਫੋਨ ਕਰਕੇ ਮੰਗਵਾ ਲਓ, ਜਾਂ ਫਿਰ ਮਲੇਰਕੋਟਲਾ ਚੋਂ ਲਾਲ ਬਾਜ਼ਾਰ ਚੋਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਸਾਹਮਣੇੋਂ ਸਿਆਮਾ ਆਤਰਜ ਬ੍ਰਾਂਚ ਤੋਂ ਆ ਕੇ ਵੀ ਲਿਜਾ ਸਕਦੇ ਹੋ, ਤੇ ਦੂਜੀ ਬ੍ਰਾਂਚ ਹੈਗੀ ਦਲਜੀਤ ਢਾਬੇ ਤੇ ਭਵਾਨੀਗੜ੍ਹ, ਉੱਥੋਂ ਵੀ ਆ ਕੇ ਲਿਜਾ ਸਕਦੇ ਹੋ। ਤੇ ਵੀਡੀਓ ਤੁਹਾਡੇ ਖੰਘ ਵਾਲੇ ਦੋਸਤਾਂ ਨੂੰ ਸ਼ੇਅਰ ਕਰਕੇ ਜਰੂਰ ਸੈਂਡ ਕਰ ਦਿਓ ਤਾਂ ਕਿ ਉਹਨਾਂ ਦਾ ਖੰਘ ਦਾ ਹੱਲ ਹੋ ਸਕੇ। ਤੇ ਇਹ ਸੀਸੀ ਸਿਰਫ ਦੋ ਸੌ ਰੁਪਏ ਦੀ ਆ, ਡਿਲੀਵਰੀ ਇਹਦੀ ਫ੍ਰੀ ਆ। ਤੇ।